ਚੈਬੀ ਚਾਚੇ ਦੀ। ਹਾਂ, ਹੈ
ਕਰਾ ਬੈਠਾ।
ਆ ਬੈਠਾ ਕਰ ਨੈਬੀ ਚਾਚਾ। ਉਹ ਜਾਸ ਡਿੱਗ ਗਿਆ।
ਹੁਣ ਅਸੀਂ ਗੰਨੇ ਚੂਪਾਂਗੇ ਮਿੱਠੇ ਜੇ, ਕਹਦੇ ਨਹੀਂ ਕਿ ਕਹਿੰਦੇ ਅਸੀਂ ਗੰਨੇ ਚੂਪਦੇ ਹਾਂ ਹੁਣ ਮਿੱਠੇ ਜੇ।
ਹਾਂ ਹਾਂ।
ਗੰਨੇ ਚੂਪੇਗਾ? ਚੂਪਾਂਗੇ ਯਾਰ, ਚੂਪਾਂਗੇ ਮਿੱਠੇ ਦਾ। ਉਹ ਭਰੀ ਲਿਆਂਦੀ ਪਈ ਹੈ। ਠੀਕ ਹੈ, ਹੈਂ?
ਹੋਰ ਚਾਚਾ ਫਿਰ ਗੱਲਬਾਤ ਸੁਣਾ ਕੋਈ।
ਵਧੀਆ ਹੈ, ਠੀਕ ਠਾਕ।
ਠੀਕ ਹੈ।
ਕਿੱਧਰ ਲਿਖਿਆ
ਇਹ ਇਹ ਇਹ
ਓਏ
ਉਰੇ ਆ ਜਾ,
ਮੁੰਡਿਆ ਪਿੱਛੇ
ਆ ਜਾ। ਸਬਸਕ੍ਰਾਈਬ ਕਰੀਏ,
ਆ ਜਾ, ਲਾਇਕ ਕਰੀਏ ਤੈਨੂੰ।
ਸ਼ੇਅਰ ਕਰੀਏ, ਕਮੈਂਟ ਕਰੀਏ, ਕਮੈਂਟ ਕਰੀਏ ਕਾ ਕਮੈਂਟ ਕਰੋ।
ਚੱਲ।
ਹੈ ਸਸ ਓਹੋ, ਜਾਸ ਡਿੱਗ ਗਿਆ। ਸਬਸਕ੍ਰਾਈਬ ਕਰੋ। ਹੂੰ ਬੈਠੇ ਤਾਂ ਹੈਗੇ ਆ। ਕਿੱਥੇ ਬੈਠੂ ਹੈ?
ਲਿਆ ਮੰਮਾ ਦੀ ਟੈਕ ਫਿਰ ਆਉਣਾ, ਫਿਰ ਮੈਂ ਗੰਨਾ ਚੂਪੂਆਂ, ਗੰਨੇ ਚੂਪਾਂ।
ਹੈ ਗੰਨੇ ਚੋਪਾਂਗੇ ਆ ਕੇ। ਠੀਕ ਹੈ,
ਮੈਂ ਲਿਆਉਂਗਾ ਨੰਬਰ ਲਿਖਾ ਕੇ।
ਠੀਕ ਹੈ। ਚਾਚੇ ਨੇ ਕੱਢ ਲਈ ਟਾਟਾ ਸੂਮਾ।
ਟਾਟਾ ਸੋਮਾ ਹੱਟ ਤੀ, ਬਿਨਾਂ ਤੇਲ ਤੋਂ ਗੱਡੀ ਚੱਲਦੀ ਹੈ, ਚੀਜ਼ੂ ਕਰ ਬਿਨਾਂ ਤੇਲ ਤੋਂ।
ਹੂੰ ਚੀਚੂ ਕਰਦੀ ਬਿਨਾਂ ਤੇਲ ਤੋਂ। ਇਹ ਸਾਡੀਆਂ ਰਾਣੀਆਂ ਬੈਠੀਆਂ ਨੇ।
ਆ ਬਹਿ ਰਾਣੀਆਂ ਲੱਖੇ ਤਿੰਨ ਕਿਲੋ ਰੁਪਈਆ ਵੀ ਮਾਰੇ ਰੋਂਦਾ ਹੈਗਾ। ਉਹ ਭਲਾ ਗੱਡੀ ਇੱਥੇ ਵਧੀਆ ਹੈ।
ਲਓ ਜੀ, ਚਾਚਾ ਸਾਡਾ ਗਿਆ ਸਿਲੰਡਰ ਦਾ ਪਤਾ ਕਰਨ, ਠੀਕ ਹੈ। ਤੇ ਆ ਸਾਡੀ ਮੱਝ ਕੋਲਗੇਟ ਕਰ ਰਹੀ ਹੈ, ਹੈਨਾ ਕੀਰਤ? ਇਹ ਕੋਲਗੇਟ ਕਰ ਰਹੀ ਹੈ ਰੋਟੀ ਖਾ ਕੇ ਹੁਣ, ਹੈਨਾ ਕੀਰਤ? ਹਾਂ, ਇਹ ਸਾਡੀ ਛੋਟੀ ਕੱਟੀ ਹੈ, ਇਹ ਸਾਡੀ ਉਦੋਂ ਛੋਟੀ ਕੱਟੀ ਹੈ। ਹਾਂ, ਅਸੀਂ ਹੁਣ ਕੀਰਤ ਦੇ ਨਾਨਕੀ ਆਏ ਆ, ਹਨਾ ਕੀਰਤ? ਹਨਾ ਕੀਰਤ? ਅਸੀਂ ਕੀਰਤ ਦੇ ਹੈ ਕੀਰਤ ਖੇਡਦਾਗਾ ਪੂਰਾ ਭਾਈ, ਹਨਾ? ਚਾਚਾ ਭਾਈ ਕਿੱਥੇ ਗਿਆਗਾ ਸਿਲੰਡਰ ਲੈਣ, ਹਨਾ ਕੀਰਤ? ਇੱਧਰ ਆ ਜਾ, ਇੱਧਰ ਆ ਜਾ, ਇੱਧਰ। ਇਹ ਪੁੱਠੇ ਪੰਗੇ ਲੈਂਦਾ ਆ। ਸਾਡੀ ਮੱਝ ਆ ਸਵੀਟੀ, ਸਵੀਟੀ। ਆ ਰੋਜੀ, ਇਹ ਰੋਜੀ ਹੈਗੀ। ਇਹ ਹੈਗੀ ਹੈਗੀ ਕੀ ਨਾਂ ਰੱਖੇ? ਗੁਲਾਬੋ। ਠੀਕ ਹੈ। Thank you ਭਾਈ ਜਿਨ੍ਹਾਂ ਨੇ ਸਾਨੂੰ ਲਾਈਕ ਕੀਤਾ। ਸਾਨੂੰ ਕਮੈਂਟ ਕਰੋ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨੈਬੀ ਚਾਚੇ ਦੀਆਂ ਗੱਲਾਂ ਸੁਣੋ। ਨੈਬੀ ਚਾਚਾ ਗਿਆ ਵੀ ਸਿਲੰਡਰ ਭਰਾਉਣਾ, ਹਨਾ? ਕਿੱਥੇ ਗਿਆ ਨੈਬੀ ਚਾਚਾ? Thank you, thank you ਬਈ, thank you like ਕਰਨ ਦੇ ਲਈ। ਹੋਰ ਲਾਈਕ ਕਰੋ।
ਅਸੀਂ ਵੀਰੇ ਹੈਗੇ ਆ ਬਰਨਾਲੇ ਤੋਂ, ਪਿੰਡ ਸਾਡਾ ਹੰਡਿਆਏ ਆ। ਕੀਰਤ ਦੇ ਨਾਨਕੇ ਹੰਡਿਆਏ ਨੇ, ਉੱਦਾਂ ਅਸੀਂ ਗਿੱਲ ਕਲਾਂ ਤੋਂ ਆ। ਅਸੀਂ ਹੰਡਿਆਏ ਆਏ ਵੇ ਆ ਕੀਰਤ ਦੇ ਨਾਨਕੀ। Thank you, thank you ਜਿਨ੍ਹਾਂ ਨੇ ਕਮੈਂਟ ਕੀਤੇ, ਲਾਈਕ ਕੀਤੇ। ਹੈ ਹਾਂ, ਇੱਧਰ ਚੱਲੂ। ਠੀਕ ਹੈ, ਸਾਡੇ ਚੈਨਲ ਨੂੰ ਫੋਲੋ ਕਰੋ। Thank you. Okay ਵੀਰੇ, ਓਕੇ ਵੀਰੇ, ਤੁਸੀਂ ਰੋਪੜ ਤੋਂ, ਠੀਕ ਹੈ ਵੀਰੇ। ਇਹ ਸਾਡਾ ਬੱਚਾ ਗਾ ਛੋਟਾ ਜਿਹਾ, ਅਸੀਂ ਇਹਦਾ ਚੈਨਲ ਬਣਾਇਆ ਗਾ ਹਨਾ ਨੈਬੀ ਚਾਚੇ ਨਾਲ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਇਹ ਬਹੁਤ ਹੀ ਸ਼ਰਾਰਤੀ ਆ, ਸ਼ਰਾਰਤੀ ਆ ਨਾ। ਤੇ ਕਹਿ ਦੇ ਕਿ ਸਬਸਕ੍ਰਾਈਬ ਕਰੋ, ਹੈ ਲਾਈਕ ਕਰੋ, ਸ਼ੇਅਰ ਕਰੋ। ਆ ਜਾਓ ਕਾ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਅਸੀਂ ਤੁਹਾਨੂੰ ਹਾਸੀ ਵਾਲੀਆਂ ਵੀਡੀਓ ਸੁਣਾਵਾਂਗੇ ਚਾਚੇ ਦੀਆਂ। ਚਾਚਾ ਸਾਡਾ ਗਿਆ ਹੋਇਆ, ਨੈਬੀ ਚਾਚਾ ਹਨਾ, ਕਿੱਥੇ ਗਿਆ ਨੈਬੀ ਚਾਚਾ? Thank you ਬਈ, thank you cute ਲਿਖਣ ਦੇ ਲਈ ਸਾਡੇ ਬੱਚੇ ਨੂੰ। ਸਿੰਗਪੁਰ ਕੇ ਕਹਿੰਦਾ, ਸਿੰਗਪੁਰ ਤੇ। ਇੱਧਰ ਆ ਜਾ ਹੁਣ। ਸਿੰਗਪੁਰ ਤੇ ਮੱਝ ਦੇ ਸਿੰਗਪੁਰ ਤੇ ਕਹਿੰਦਾ। ਬਹੁਤ ਹੀ ਸ਼ਰਾਰਤੀ ਬੱਚਾ ਗਾ। ਹੋਰ ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਸਾਡੇ ਚੈਨਲ ਦਾ ਨਾਮ ਹੈਗਾ Maansahiaya ਬਲੌਗ, ਨਾਨੇ ਦੋਹਤੇ ਦੀ ਕਮੇਡੀ। ਨੈਬੀ ਚਾਚਾ ਗਿਆ, ਇਧਰਲੇ ਪਾਸੇ ਆ ਜਾ। ਇੱਧਰ ਮੱਝ ਉੱਠ ਖੜੂਗੀ, ਹੋਰ ਮੱਝ ਉੱਠ ਖੜੂਗੀ, ਨੀਨੀ ਕਰਦੀ ਆ ਉਹ। ਹਾਂ, ਇੱਧਰੋਂ ਚਲਾਓ, ਚਲੋ। ਹੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਧਰ। ਹਾਂ ਇੱਧਰ, very good, very good, very good. Ashwani Kumar ਵੀਰ ਜੀ ਨੇ ਕਮੈਂਟ ਕੀਤੇ ਸਾਨੂੰ ਬਹੁਤ ਸਾਰੇ, thank you ਵੀਰੇ ਤੇਰਾ। ਚਲੋ ਚਲੋ, ਆ ਜਾ। ਹੈਂ ਹਾਂ, ਇੱਧਰ ਚੱਲੂਗੀ, ਆ ਜਾ। ਨੈਬੀ ਚਾਚਾ ਆਊਗਾ, ਉਹ ਚਲਾਊਗਾ। ਨੈਬੀ ਚਾਚਾ ਕਹਿੰਦਾ ਗੰਨੇ ਚੂਪਾਂਗੇ ਆਪਾਂ, ਠੀਕ ਹੈ? ਹੈ ਝੂਟਾ। ਹੈਲੋ ਭਾਬੀ ਜੀ, thank you, thank you ਬਈ। ਤੁਸੀਂ ਕੌਣ, ਕਿੱਥੋਂ ਬਈ? ਆਪਣੇ ਪਿੰਡ ਦਾ ਨਾਮ ਵੀ ਦੱਸੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਦੱਸੋ ਬਈ ਸਾਰੇ ਜਣੇ। ਹਾਂ, ਮੇਰੇ ਪੁੱਤ ਨੂੰ ਗਾਣਾ ਆਉਂਦਾ। ਕਿਹੜਾ ਗਾਣਾ ਆਉਂਦਾ? ਬਾਈ ਦੁਨੀਆ ਕਹਿੰਦੀ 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 ਮੋਗਾ। ਠੀਕ ਹੈ ਵੀਰੇ, ਠੀਕ ਹੈ ਵੀਰੇ।
Thank you ਵੀਰੇ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਹੈਂ, ਸਬਸਕ੍ਰਾਈਬ ਕਰੋ। ਇਹ ਸਾਡੇ ਅਸੀਂ ਬੱਚੇ ਦੀਆਂ ਨਿੱਕੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਬਚਪਨ ਦੀਆਂ, ਆਪਾਂ ਉਹ ਨਾ ਕੈਪਚਰ ਕਰਕੇ ਰੱਖਾਂਗੇ। ਹੈਲੋ ਛੋਟਾ ਸਿੱਧੂ ਮੂਸੇਵਾਲਾ, thank you by, thank you. ਵੀ ਤਾਂ ਜੋ ਵੱਡਾ ਹੋ ਕੇ ਇਹ ਵੀ ਆਪਣੀਆਂ ਵੀਡੀਓ ਨੂੰ ਦੇਖ ਸਕੇ ਹਨਾ, ਵੀ ਮੈਂ ਛੋਟਾ ਹੁੰਦਾ ਐਵੇਂ ਐਵੇਂ ਕਰਦਾ ਸੀ। ਇਹ ਬਹੁਤ ਹੀ ਜ਼ਿਆਦਾ ਸ਼ਰਾਰਤੀ ਹੈ ਇਹ। ਅਸੀਂ ਵੀਰੇ ਹੁੰਦਾ ਤਾਂ ਹੰਡਿਆਏ ਤੋਂ ਆ, ਹੰਡਿਆਏ ਦੇ ਨਾਨਕੀ ਨੇ ਜਸਕੀਰਤ ਦੇ, ਤੇ ਅਸੀਂ ਹੈਗੇ ਗਿੱਲ ਕਲਾਂ ਤੋਂ, ਰਾਮਪੁਰੇ ਕੋਲ ਗਿੱਲ ਕਲਾਂ, ਬਠਿੰਡਾ ਆਪਾਂ ਨੂੰ ਪੈਂਦਾ ਜ਼ਿਲ੍ਹਾ।
ਮੰਮਾ, ਮੰਮੀ,
ਹੈ ਚੰਗਾ ਕੀਰਤ, ਸਤਿ ਸ਼੍ਰੀ ਅਕਾਲ। ਵਨ ਟੂ ਸੁਣਾਈ ਸਾਰਿਆਂ ਨੂੰ, ਵਨ ਟੂ।
One, two, three, four, six, seven, eight, nine, ten.
ਹਾਂ, Ten. Sat Sri ਅਕਾਲ ਕਰਦੇ ਸਾਰਿਆਂ ਨੂੰ
Thirty.
ਤੇ ਗਾਣਾ ਸੁਣਾ ਦੇ ਇੱਕ ਗਾਣਾ। ਬਾਈ ਦੁਨੀਆ ਕਹਿੰਦੀ ਕਹਿੰਦੀ। ਠੀਕ ਹੈ, ਠੀਕ ਹੈ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ। ਓ ਡਿੱਗ ਗਿਆ ਜੱਸ। ਓ ਬਚ ਬਚ ਪੁੱਤ, ਕੀ ਹੋ ਗਿਆ? ਚਲ ਕੋਈ ਕੋਈ। ਉਹ ਚਾਚਾ ਆ ਗਿਆ, ਨੇਬੀ ਚਾਚਾ ਆ ਗਿਆ, ਦੇਖੀਏ, ਆ ਜਾਓ। ਆਇਆ, ਉਹ ਚਿੜੀ ਫਿਰਦੀ। ਹਾਂ, ਨੇਬੀ ਚਾਚਾ ਆ ਗਿਆ, ਉਹ ਆ ਗਿਆ, ਉਹ ਆ ਗਿਆ ਨੇਬੀ ਚਾਚਾ ਆ ਗਿਆ, ਆ ਗਿਆ, ਆ ਗਿਆ ਭਈ। ਆ ਸਾਡਾ ਆ ਗਿਆ, ਸਾਡਾ ਕਮੇਡੀ ਵਾਲਾ ਕੀਰਤ ਦਾ, ਸਾਡੇ ਦਾ ਨਾਨਾ ਆ ਗਿਆ ਬਈ।
ਓ ਕਿਵੇਂ ਆ ਭਾਈ? ਓ ਕਿਵੇਂ ਆ?
ਸਾਡੇ
ਠੀਕ ਹੈ? ਇੱਥੇ ਆ ਓਏ, ਆ ਕੌਡੀ ਕੱਢੀ ਇੱਥੇ।
ਉਹ ਆ ਦੇਖੋ ਭਾਈ ਥਾਪੀ।
ਆ ਜਾ ਕੀਰਤ ਆ ਗਈ ਓਏ, ਆ ਜਾ।
ਇਹ ਭਾਈ ਕੀਰਤ ਦਾ ਨਾਨਾ ਗਾ, ਇਹ ਸਾਡਾ ਚਾਚਾ ਹੈ, ਸਾਡੇ ਨਾਲ ਰਲ ਕੇ ਇਹ ਚਾਚਾ ਹੀ ਕਹਿ ਦਿੰਦਾ ਹੈ।
ਆ ਓਏ ਆ ਜਾ, ਕੌਡੀ ਲਿਆਵਾਂ ਤੈਨੂੰ ਫੇਰ। ਆ ਜਾ ਵੇ, ਕੌਡੀ ਕੱਢੀ।
ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਓ ਖੜੀ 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 ਖੜੀ। ਓ ਕੀਰਤ, ਓ ਖੜੀ ਖੜੀ ਖੜੀ। ਆ ਜਾ, ਇੱਧਰ ਵਿਆਹ ਗਿਆ ਹੋਇਆ ਆ, ਵਿਆਹ ਦੇ ਮੰਗਣਾ ਤੇ ਉੱਧਰ ਬਹੁਤ ਬੜਾ ਦਿਖਾ ਕੱਢਿਆ ਉਹਨੇ।
ਹਾਂਜੀ ਹਾਂਜੀ ਬਾਈ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ।
ਮੈਨੂੰ ਉਹ ਕਾਪੀ ਦਾ ਫੋਨ ਨੰਬਰ।
ਆ ਚਾਚਾ ਆ ਗਿਆ, ਪੁਸ਼ਪਾ ਪੁਸ਼ਪਾ ਪੁਸ਼ਪਾ।
ਕਿਵੇਂ ਆ ਭਾਈ?
ਠੀਕ ਹੈ, ਠੀਕ ਹੈ।
ਠੀਕ ਆ। ਓ ਕਿਵੇਂ ਆ ਭਾਈ? ਓ ਕਿਵੇਂ ਆ ਭਾਈ ਕੀਰਤ ਸਿਆ? ਓ ਕੀਰਤ, ਕਿਵੇਂ ਆ? ਹੈ ਠੀਕ ਆ।
ਕਿ ਠੀਕ ਹੈ। ਚਾਚਾ ਸਿਲੰਡਰ ਭਰਾਉਣ ਜਾਂਦਾ।
ਤੂੰ ਵੀ ਜਾਏਗਾ।
ਸਿੱਧੂ ਥਾਪੀ ਮਾਰ ਕੇ ਬਤਾਓ। ਥਾਪੀ ਮਾਰੀ ਕੀ? ਥਾਪੀ ਮਾਰ ਕੇ ਦਿਖਾ ਦੇ। ਥਾਪੀ, ਥਾਪੀ ਮਾਰ। ਹਾਂ, ਥਾਪੀ ਮਾਰੋ। ਕਿਹੜਾ ਕਿਹੜਾ ਉਹ ਕੌ- ਉਹ ਕੌਣ ਆ ਕੀਰਤ? ਉਹ ਆਪਣੇ ਟਰੈਕਟਰ ਤੇ ਉਹ ਕੌਣ ਆ? ਡੈਕ ਤੇ ਕੌਣ ਆ? ਫੋਟੋ ਕਿਹਦੀ ਲੱਗੀ ਉਹ ਦੱਸ। ਹੈ?
Bucia, daddy.
ਹਾਂ, ਮੂਸੇ ਵਾਲੇ ਦੀ।
ਨਹੀਂ, ਇੱਧਰ ਦੇਖ ਯਾਰ,
ਆ ਦੇਖੋ ਭਾਈ, ਇਹ ਮੂਸੇ ਵਾਲੇ ਦਾ ਫੈਨ ਹੈ। ਹਾਂ, ਕਿਹਦੀ ਫੋਟੋ ਹੈ? ਕਿਹਦੀ ਫੋਟੋ ਆ? ਕਿਹਦੀ ਆ? ਕਿਹਦੀ ਫੋਟੋ? ਕੌਣ ਆ ਇਹ? ਕੌਣ ਆ ਪੁੱਤ? ਆ ਕੌਣ ਆ? ਕੌਣ?
ਸਿੱਧੂ ਮੂਸੇ ਵਾਲਾ ਕਰੇ।
ਮੂਸੇ ਵਾਲਾ, ਹਾਂ ਭਾਈ।
ਬਣਿਆ ਦੇਖ ਓਏ, ਇਹ ਨੰਬਰ ਫੋਨ ਦਾ ਇਹ ਲਿਖ ਫਿਰ, ਪਰ ਤੂੰ ਲਾ ਨੂੰ ਤਾਂ ਮਾਂ ਤੋੜੂ ਬੁਲਾ ਦੇ।
ਹਾਂ, ਹੈਗਾ ਨਾ, ਮੈਂ ਲਾ ਦਿੰਦੀ।
ਹੂੰ ਉਹ ਇੱਧਰ ਹੀ ਹੈ ਮੂਸੇ ਵਾਲਾ, ਮਗਰਲੇ ਪਾਸੇ ਹੈ।
Thank you, thank you Kavya ਬਈ, ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। ਬਹੁਤ ਸਾਰੇ ਕਮੈਂਟ ਆਏ ਸਾਨੂੰ। Thank you, thank you.
ਹਾਂ,
ਹੈ ਗਾਣਾ ਬਾਈ ਦੁਨੀਆ ਲਾ ਦੇ ਚਾਚਾ,
ਗਾਣਾ ਉਹਦੇ ਤਾਂ ਲਾਇਆ ਵੱਡੇ ਇੱਕ ਤਾਂ ਆਪਾਂ
ਬਾਈ ਦੁਨੀਆ ਲਾ ਦੇ ਕਹਿੰਦਾ
ਲਾਇਆ ਪਿਆ।
ਬਾਈ। ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਹੈ ਖੰਡ ਘੋਟੇ ਸਿੱਧੂ ਮੂਸੇ ਵਾਲਾ ਕੀਰਤ। ਹਾਂ, ਗਾਣਾ ਸੁਣਾ ਦੇ। ਬਾਈ ਦੁਨੀਆ ਕਹਿੰਦੀ ਕਹਿੰਦੀ ਕੀ ਕਹਿੰਦੀ? ਮੂਸੇ ਵਾਲਾ ਕੀ ਕਹਿੰਦੀ? ਪੁਸ਼ਪਾ ਰਾਜ, ਪੁਸ਼ਪਾ। ਹਾਂਜੀ, ਪੁਸ਼ਪਾ ਰਾਜ ਸਾਡਾ ਆ ਬੈਠੇ ਆ ਜੀ।
ਆਏ ਆਏ, ਸਿੱਧੂ ਮੂਸੇ ਵਾਲਾ
ਸਾਡੇ ਪੁਸ਼ਪਾ ਰਾਜ ਆ ਬੈਠੇ ਨੇ ਜੀ ਸਾਡੇ ਚੈਨਲ ਨੂੰ।
ਮੁੱਖ ਮੰਤਰੀ।
ਹਾਂ ਹਾਂਜੀ। ਪੁਸ਼ਪਾ ਕਿੱਥੇ ਕੀਰਤ? ਪੁਸ਼ਪਾ ਹੈ ਮੂਸੇ ਵਾਲੇ ਦੀ ਮਾਸੀ, ਮੰਮੀ ਹੈ ਇਹ, ਮੰਮੀ ਹੈ ਮੂਸੇ ਵਾਲੇ ਦੀ ਪੁੱਤ, ਮੰਮੀ ਹੈ ਇਹ।
ਕਿਹੜਾ ਮਾਛੀ ਦਾ ਕਿਹੜਾ ਮੈਂ ਮਾਛੀ ਮਾਛੀ ਹੈ ਨਾ।
ਹਾਂ, ਮੂਸੇ ਵਾਲਾ ਹਨਾ, ਮ- ਮੰਮੀ ਆ ਪੁੱਤ, ਮੰਮੀ। ਕੌਣ ਆ?
ਮੰਮੀ,
ਹਾਂ, ਇਹ ਮੂਸੇ ਵਾਲੇ ਦੀ ਮੰਮੀ।
ਇਹ ਪਾਪਾ,
ਹਾਂ, ਇਹ ਪਾਪਾ ਮੂਸੇ ਵਾਲੇ ਦਾ, ਠੀਕ ਆ।
ਇਹ ਪਾਪਾ ਬੁੱਚਿਆ
ਹਾਂ, ਸਾਰਾ ਪਤਾ ਇਹਨੂੰ ਹਨਾ। ਹੂੰ, ਚਲੋ ਥਾਪੀ ਮਾਰ ਦੇ ਫਿਰ। ਮੂਸੇ ਵਾਲਾ ਕਿਵੇਂ ਥਾਪੀ ਮਾਰਦਾ ਹੁੰਦਾ?
ਬੁੱਚਿਆ ਪਾਪਾ।
ਆਏ ਥਾ ਆਏ ਮਾਰਦਾ ਹੁੰਦਾ ਆਏ,
ਇਹ ਪਿਓ ਸੱਪੀ ਮਾਰਦਾ ਹੁੰਦਾ, ਮਾਰ ਦੇ।
ਥਾਪੀ ਮਾਰ।
ਹੂੰ ਐ
ਹੂੰ ਹਾਂ ਹੂੰ ਚਾਚਾ ਡੂੜੂ ਚਲਾਊਗਾ।
ਡੂੰ ਡੂੰ ਚੱਲਦਾ ਨਹੀਂ,
ਇਹ ਸਾਡਾ ਪੁਸ਼ਪਾ ਰਾਜ, ਪੁਸ਼ਪਾ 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 ਪੁਸ਼ਪਾ।
ਇਹ ਚੱਲਦਾ ਨੀ ਡੂੰ ਡੂੰ।
ਇਹ ਸਾਡਾ ਚਾਚਾ ਜੀ, ਇਹਦੀ ਕਮੇਡੀ ਬਾਹਲੀ ਘੈਂਟ ਹੁੰਦੀ ਹੈਗੀ।
ਥੱਲੇ ਲਾਇਆ ਪਿਆ ਪੁੱਤ, ਧਰਿਆ ਨੀ ਉੱਤੇ ਸੋਫਾ ਤੇ ਧਰਿਆ ਨੀ ਨਾ ਪਤੋਂ।
ਹਾਂਜੀ, ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਵੱਧ ਤੋਂ ਵੱਧ।
ਵੱਧ ਤੋਂ ਵੱਧ ਕਮੈਂਟ ਕਰੋ,
ਸਾਡੇ ਚਾਚੇ ਦੇ ਚੈਨਲ ਨੂੰ, ਨਾਨੇ ਦੋਹਤੇ ਦੀ ਕਮੇਡੀ ਨੂੰ ਲਾਈਕ ਕਰੋ।
ਹੋਰ ਲਾਈਕ ਕਰੋ ਵੱਧ ਤੋਂ ਵੱਧ। ਅਸੀਂ ਗੱਡੀ ਲੋਡ ਕਰੀਏ ਆ ਲਿਆ।
ਹਾਂ, ਅਸੀਂ ਨਹੀਂ ਦੇਖਦੀ, ਮੈਂ ਫੋਨ ਲਾ ਕੇ ਦੇਖਦੀ। ਦਸ ਕੁ ਮਿੰਟ ਦੇ ਅਸੀਂ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫੇਰ ਅਸੀਂ ਮਿਲਦੇ ਹਾਂ ਦੁਬਾਰੇ। ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਜਿਹਨੇ ਸਾਨੂੰ ਕਮੈਂਟ ਕਰੇ ਇੰਨੇ, ਲਾਈਕ ਕਰੇ, ਸ਼ੇਅਰ ਕਰੇ। Thank you ਬਈ ਸਾਰਿਆਂ ਨੂੰ। ਦਸ ਮਿੰਟ ਤੱਕ ਅਸੀਂ ਮਿਲਦੇ ਹਾਂ।